ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਇੱਕ ਸਤੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਤਕਰੀਬਨ ਮਾਹੌਲ ਅੱਜ ਵੀ ਕੱਲ੍ਹ ਵਾਲਾ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤਕਰੀਬਨ ਸਾਰੇ ਹੀ ਪੰਜਾਬ ਦਾ ਮੌਸਮ ਅੱਜ ਸਾਫ਼ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਕੋਈ ਖਾਸ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਦੁਪਹਿਰ ਤੱਕ ਮੌਸਮ ਸਾਫ਼, ਧੁੱਪ ਤਿੱਖੀ ਨਿਕਲੀ ਹੋਵੇਗੀ। ਕੁਝ ਕੁ ਖੇਤਰਾਂ ਦੇ ਵਿੱਚ ਗਰਮੀ ਅਤੇ ਹੁਮਸ ਵਾਲਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਬਾਅਦ ਦੁਪਹਿਰ ਤੋਂ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਹਲਚਲ ਹੋ ਸਕਦੀ ਹੈ ਗਰਮੀ ਅਤੇ ਹੁਮਸ ਨਾਲ, ਖਾਸ ਕਰਕੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਕੁ ਇਲਾਕੇ ਜਾਂ ਅਨੰਦਪੁਰ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਛੱਟ ਛਰਾਟਾ ਜਾਂ ਚਾਰ ਕਣੀਆਂ ਪੈ ਸਕਦੀਆਂ ਨੇ। ਉਸ ਤੋਂ ਜ਼ਿਆਦਾ ਕੁਝ ਵੀ ਖਾਸ ਵਾਪਰਨ ਦੀ ਸੰਭਾਵਨਾ ਨਹੀਂ ਹੈ। ਹੋਰ ਵੀ ਕੋਈ ਦੋ ਚਾਰ ਵੱਡੇ ਸ਼ਹਿਰ ਹੋ ਸਕਦੇ ਹਨ ਜਿੱਥੇ ਗਰਮੀ ਅਤੇ ਹੀਟ ਦੇ ਨਾਲ ਚੜ੍ਹਦੇ ਤੋਂ ਲਹਿੰਦੇ ਪਾਸੇ ਜਾਂ ਸ਼ਹਿਰ ਦੇ ਆਸ-ਪਾਸ ਵਾਲੇ ਖੇਤਰਾਂ ਦੇ ਵਿੱਚ ਮਾੜੇ ਮੋਟੇ ਛਰਾਟਾ ਮੀਂਹ ਦੇ ਪੈ ਸਕਦੇ ਹਨ, ਪਰ ਮੀਂਹ ਦੀਆਂ ਇਹ ਕਾਰਵਾਈਆਂ ਲਿਮਟਿਡ ਜਿਹੀਆਂ ਹੋਣਗੀਆਂ। ਸ਼ਾਇਦ ਕਈ ਖੇਤਰਾਂ ਦੇ ਵਿੱਚ ਇਹ ਜਾਂ ਵੱਡੇ ਸ਼ਹਿਰਾਂ ਦੇ ਆਸ-ਪਾਸ ਨਾ ਵੀ ਹੋਣ, ਮੌਸਮ ਸਾਫ਼ ਹੀ ਰਹੇ ਸਾਰੇ ਹੀ ਪੰਜਾਬ ਦਾ ਅੱਜ। ਕੁੱਲ ਮਿਲਾ ਕੇ ਕੱਲ੍ਹ ਤੋਂ ਮੌਸਮ ਬਦਲੇਗਾ, ਪਰਸੋਂ ਤੋਂ ਪੰਜਾਬ ਦੇ ਵਿੱਚ ਮੀਂਹਾਂ ਦੀ ਵਾਪਸੀ ਇੱਕ ਵਾਰ ਫੇਰ ਤੋਂ ਹੋਵੇਗੀ।